ਯੂਕੇ ਤੇ ਯੂਐਸ ਵੱਲੋਂ ਜਦੋਂ ਦਾ ਯੈਮਨ ਦੇ ਅੰਦਰ ਜਾ ਕੇ ਜਿਹੜੇ ਹੂਥੀਜ਼ ਦੇ ਅ, ਟਿਕਾਣੇ ਸੀਗੇ, ਉਹਨਾਂ ਤੇ ਅਟੈਕ ਕੀਤਾ ਗਿਆ, ਉਦੋਂ ਤੋਂ ਲਗਾਤਾਰ ਜਿਹੜੀ ਯੂਕੇ ਦੇ ਵਿੱਚ ਗੱਲ ਹੋ ਰਹੀ ਹੈ ਕਿ ਕੀ ਦੁਬਾਰਾ ਯੂਕੇ ਦੇ ਵੱਲੋਂ ਇਸ ਤਰੀਕੇ ਨਾਲ ਜਿਹੜਾ ਅ, ਕਹਿ ਲਓ ਕਿ ਵਿਸ਼ਵ ਦਾ ਪੁਲਿਸਮੈਨ ਦੁਬਾਰਾ ਅ, ਬਣਨਾ ਸ਼ੁਰੂ ਕੀਤਾ ਜਾ ਰਿਹਾ, ਜਾਂ ਕੀ ਅਸੀਂ ਦੁਬਾਰਾ ਫਿਰ ਜਿਹੜੀਆਂ ਦੁਨੀਆ ਦੀਆਂ ਪ੍ਰੋਬਲਮਸ ਨੇ ਉਹਨਾਂ ਦਾ ਅ, ਅਸੀਂ ਹੱਲ ਕਰਨਾ, ਜਿਵੇਂ ਯੂ ਐਸ ਏ ਦੁਨੀਆ ਦੀ ਹਰੇਕ ਪ੍ਰੋਬਲਮ ਦੇ ਵਿੱਚ ਚਲੇ ਜਾਂਦਾ। ਅ, ਇਸ ਦੇ ਲਈ ਇਹਦੇ ਵਿੱਚ ਫਿਰ ਇਸ ਕਰਕੇ ਗੱਲ ਹੋ ਰਹੀ ਆ ਕਿ ਯੂਕੇ ਦੀ ਜਿਹੜੀ ਮਿਲਟਰੀ ਕੈਪੇਬਿਲਿਟੀਜ਼ ਆ, ਕਿ ਸਾਡੀ ਜਿਹੜੀ ਮਿਲਟਰੀ ਆ ਉਹਦੀ ਕੈਪੇਬਿਲਿਟੀਜ਼ ਹੁਣ ਕਿੰਨੀ ਆ ਪ- ਪੁਰਾਣੇ ਸਮੇਂ ਦੇ ਮੁਕਾਬਲਤਨ। ਵੈਸੇ ਕਿਸੇ ਟਾਈਮ ਤੁਸੀਂ ਜਾਣਦੇ ਹੋ ਕਿ ਬ੍ਰਿਟਿਸ਼ਰਸ ਦੇ ਲਈ ਇਹ ਕਿਹਾ ਜਾਂਦਾ ਸੀਗਾ ਕਿ ਯੂਕੇ ਦਾ ਜਾਂ ਬ੍ਰਿਟਿਸ਼ਰਸ ਦਾ ਜਿਹੜਾ ਸੂਰਜ ਉਹ ਕਦੇ ਨਹੀਂ ਡੁੱਬਦਾ। ਜੇਕਰ ਆਪਾਂ ਦੇਖੀਏ ਕਿ ਅ, ਉੱਨੀ ਸੌ ਉਨਤਾਲੀ ਦੇ ਵਿੱਚ ਜਿਹੜਾ ਯੂਕੇ ਦੇ ਆਰਮਡ ਫੋਰਸਸ ਸੀਗੇ, ਅ, ਉਹਨਾਂ ਦਾ ਨੰਬਰ ਮਿਲੀਅਨ ਤੋਂ ਜ਼ਿਆਦਾ ਸੀਗਾ, ਅ, ਭਾਵ ਕਿ ਦਸ ਲੱਖ ਤੋਂ ਜ਼ਿਆਦਾ ਸੀਗਾ, ਜਦ ਕਿ ਹੁਣ ਜਿਹੜਾ ਇਹ ਨੰਬਰ ਆ ਦੋ ਲੱਖ ਤੋਂ ਵੀ ਹੇਠਾਂ ਆ ਗਿਆ। ਜਿਹੜਾ ਫਾਕਲੈਂਡ ਦੇ ਅੰਦਰ ਜਿਹੜਾ ਇਹ ਸਾਰਾ ਇੱਕ ਅ, ਆਮ ਜਿਹੜਾ ਕਨਫਲਿਕਟ ਹੋਇਆ ਸੀਗਾ, ਜੇਕਰ ਉਹਦੇ ਹਵਾਲੇ ਨਾਲ ਵੀ ਜੇਕਰ ਉਸ ਸਮੇਂ ਦੇ ਨਾਲ ਹੁਣ ਤੁਲਨਾਤਮਕ ਅਧਿਐਨ ਕਰੀਏ ਤਾਂ ਉਸ ਸਮੇਂ ਜਿੱਥੇ ਸਾਡੀ ਗਿਣਤੀ ਅ, ਜਿਹੜੀ ਮਿਲਟਰੀ ਸੀਗੀ, ਯੂਕੇ ਦੀ ਮਿਲਟਰੀ ਦੀ ਗਿਣਤੀ ਉਹ ਤਿੰਨ ਲੱਖ ਵੀਹ ਹਜ਼ਾਰ ਤੇ ਖੜੀ ਸੀਗੀ, ਹੁਣ ਅ, ਉਸ ਤੋਂ ਵੀ ਬਹੁਤ ਘੱਟ ਆ ਗਈ ਆ। ਆਈ ਨਿਊਜ਼ਪੇਪਰ ਨੇ ਇੱਕ ਰਿਪੋਰਟ ਜਿਹੜੀ ਸਾਂਝੀ ਕੀਤੀ ਆ, ਜਿਹੜੇ ਅੰਕੜੇ ਸਾਂਝੀ ਕੀਤੇ ਨੇ, ਉਹਨਾਂ ਦੇ ਅਨੁਸਾਰ ਯੂਕੇ ਦੀ ਜਿਹੜੀ ਆਰਮੀ ਆ ਉਹ ਅ, ਉੱਨੀ ਸੌ ਬਿਆਸੀ ਦੇ ਵਿੱਚ ਤਿੰਨ ਲੱਖ ਅਠਾਈ ਹਜ਼ਾਰ ਸੀਗੀ, ਜਿਹਦੇ ਵਿੱਚ ਇੱਕ ਲੱਖ ਤਰੇਹਠ ਹਜ਼ਾਰ ਆਰਮੀ ਸੀਗੀ, ਰਾਇਲ ਏਅਰ ਫੋਰਸ ਦੇ ਬਾਨਵੇਂ ਹਜ਼ਾਰ ਸੀਗੇ ਤੇ ਨੇਵੀ ਦੇ ਤਿਹੱਤਰ ਹਜ਼ਾਰ ਸੀ। ਸੋ ਜੇਕਰ ਜਿਹੜੇ ਹੁਣ ਦੇ ਨੰਬਰਸ ਨੇ, ਇੱਕ ਅਕਤੂਬਰ ਵੀਹ ਸੌ ਤੇਈ ਤੱਕ ਦੇ ਜਿਹੜੇ ਅੰਕੜੇ ਨੇ, ਉਹਨਾਂ ਦੇ ਮੁਤਾਬਕ ਜਿਹੜਾ ਯੂਕੇ ਦੀ ਆਰਮੀ ਦਾ ਸਾਈਜ਼ ਆ ਉਹ ਇੱਕ ਲੱਖ ਚੁਰਾਸੀ ਹਜ਼ਾਰ ਅੱਠ ਸੌ ਸੱਠ ਹੈ, ਇੱਕ ਲੱਖ ਗਿਆਰਾਂ ਹਜ਼ਾਰ ਇੱਕ ਸੌ ਸੱਤਰ ਆਰਮੀ ਦਾ, ਰਾਇਲ ਏਅਰ ਫੋਰਸ ਦਾ ਪੈਂਤੀ ਹਜ਼ਾਰ ਸੱਤ ਸੌ ਤੀਹ ਤੇ ਨੇਵੀ ਦਾ ਜੀ ਸੈਂਤੀ ਹਜ਼ਾਰ ਤੇ ਨੌ ਸੌ ਸੱਠ। ਜੇਕਰ ਆਪਾਂ ਇਹਦੀ ਤੁਲਨਾ ਕਰੀਏ, ਅ, ਜੇਕਰ ਦੁਨੀਆ ਦੀਆਂ ਜਿਹੜੀਆਂ ਬਾਕੀ ਕੰਟਰੀਜ਼ ਆ ਉਹਨਾਂ ਦੇ ਨਾਲ, ਤੋਂ ਪਹਿਲਾਂ ਆਪਾਂ ਯੂਰਪ ਦੀ ਗੱਲ ਕਰੀਏ, ਫਰਾਂਸ ਦੀ ਆਰਮੀ ਦਾ ਸਾਈਜ਼ ਜਿਹੜਾ ਤਿੰਨ ਲੱਖ ਚਾਰ ਹਜ਼ਾਰ ਹੈ, ਸਪੇਨ ਦੀ ਦਾ ਇੱਕ ਲੱਖ ਨੜਿਨਵੇਂ ਹਜ਼ਾਰ ਹੈ। ਯੂ ਐਸ ਏ ਤਾਂ ਕਾਫੀ ਵੱਡੀ ਆਰਮੀ ਆਬਵੀਅਸਲੀ ਇੱਕ ਪੁਆਇੰਟ ਚਾਰ ਮਿਲੀਅਨ ਹੈ, ਜਦਕਿ ਚਾਈਨਾ ਦੋ ਮਿਲੀਅਨ ਤੋਂ ਜ਼ਿਆਦਾ ਉਹਨਾਂ ਦਾ ਨੰਬਰ ਹੈ। ਈਵਨ ਨਾਰਥ ਕੋਰੀਆ ਦੀ ਜਿਹੜੀ ਮਿਲਟਰੀ ਆ ਇੱਕ ਪੁਆਇੰਟ ਪੰਜ ਮਿਲੀਅਨ ਜਿਹੜਾ ਉਹਨਾਂ ਦਾ ਸਾਈਜ਼ ਹੈ ਨਾਰਥ ਕੋਰੀਆ ਦੀ ਮਿਲਟਰੀ ਦਾ। ਬਾਕੀ ਕੰਟਰੀਜ਼ ਆ ਆਬਵੀਅਸਲੀ ਸਾਰਿਆਂ ਦੀ ਵੱਡੀ, ਇੰਡੀਆ ਦੀ, ਪਾਕਿਸਤਾਨ ਦੀ ਮਿਲਟਰੀ ਕਾਫੀ ਵੱਡੀ ਹੈ। ਸੋ ਇਹ ਗੱਲ ਲਗਾਤਾਰ ਹੋ ਰਹੀ ਹੈ ਕਿ ਕੀ ਯੂਕੇ ਜੇਕਰ ਉਹ ਚਾਹੁੰਦਾ ਕਿ ਦੁਨੀਆ ਦੇ ਵਿੱਚ ਜਾ ਕੇ ਉਹਨੇ ਇਹ ਸਾਰੇ ਕਨਫਲਿਕਟ ਦੇ ਵਿੱਚ ਹਿੱਸਾ ਲੈਣਾ ਜਾਂ ਜਿਹੜਾ ਦੁਨੀਆ ਦੇ ਜਿਹੜੇ ਮਸਲੇ ਆ ਉਹਨਾਂ ਨੂੰ ਹੱਲ ਕਰਵਾਉਣਾ, ਤੇ ਸਾਡੀ ਜਿਹੜੀ ਮਿਲਟਰੀ ਕੈਪੇਬਿਲਿਟੀਜ਼ ਆ ਉਹ ਕਿੰਨੀ ਕੁ ਆ। ਹਾਲਾਂਕਿ ਇਹ ਗੱਲ ਜ਼ਰੂਰ ਹੈ ਕਿ ਪੁਰਾਣੇ ਸਮਿਆਂ ਦੇ ਵਾਂਗ ਹੁਣ ਤੁਹਾਡੀ ਜਿੰਨੀ ਅ, ਅ, ਜਿਹੜਾ ਤੁਹਾਡੇ ਨੰਬਰਸ ਤੇ ਬਹੁਤ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ, ਉਨੀਆਂ ਹੀ ਚੀਜ਼ਾਂ ਮੈਟਰ ਕਰਦੀਆਂ ਤੁਹਾਡੀ ਟੈਕਨੀਕਲੀ ਟੈਕਨੀਕਲੀ ਤੁਸੀਂ ਕਿੰਨੇ ਸਾਊਂਡ ਹੋ, ਟੈਕਨੀਕਲੀ ਤੁਹਾਡੀ ਜਿਹੜੀ ਕਾਬਲੀਅਤ ਆ ਉਹ ਕਿੰਨੀ ਜ਼ਿਆਦਾ ਆ। ਤੁਹਾਡੀ ਜਿਹੜਾ ਮਿਲਟਰੀ ਵਾਰਫੇਅਰ ਦਾ ਸਮਾਨ ਹੈ ਨਾ, ਉਹ ਵੀ ਬਹੁਤ ਜ਼ਿਆਦਾ ਅੱਜ ਕੱਲ ਜਿਹੜਾ ਏ ਆਈ ਆ ਜਾਂ ਇਹਨਾਂ ਚੀਜ਼ਾਂ ਦੇ ਜਿਹੜਾ ਇਹ ਬਹੁਤ ਇਹਨਾਂ ਚੀਜ਼ਾਂ ਦਾ ਪ੍ਰਭਾਵ ਪੈ ਰਿਹਾ ਮਿਲਟਰੀ ਵਾਰਫੇਅਰ ਦੇ ਉੱਤੇ ਵੀ। ਸੋ ਇਹ- ਇਹਨਾਂ ਨੂੰ ਲੈ ਕੇ ਜਿਹੜਾ ਇਹ ਇਹ ਵੀ ਗੱਲ ਨਾਲ ਰੱਖਣ ਦੀ ਜ਼ਰੂਰਤ ਹੈ। ਪਰ ਯੈਸ, ਇਹ ਗੱਲ ਜ਼ਰੂਰ ਹੋ ਰਹੀ ਹੈ ਕਿ ਯੂਕੇ ਨੂੰ ਅਹ, ਜਿਹੜੀ ਹੈ ਡਿਫੈਂਸ ਬਜਟ ਕਿੰਨਾ ਚਾਹੀਦਾ ਤੇ ਯੂਕੇ ਦਾ ਜਿਹੜਾ ਉਹਨੂੰ ਕਿੰਨੀ ਹੋਰ ਆਪਣੀ ਤਿਆਰੀ ਕਰਨ ਦੀ ਲੋੜ ਹੈ।